ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਜਿਹੜਾ ਸਮਾਂ ਉਹ 7 ਵੱਜ ਚੁੱਕੇ ਆ। ਅਸੀਂ ਜ਼ਿਲ੍ਹਾ ਮੋਗਾ ਦੇ ਪਿੰਡ ਤਖਤੂਪੁਰਾ ਤੇ ਸੈਦੋਕੇ ਦੇ ਵਿਚਾਲੇ ਆ। ਜਿਹੜੀ ਇਹ ਡਰੇਨ ਆ, ਇਹ ਭਾਗੀਕਿਆਂ ਤੋਂ ਆਉਂਦੀ ਆ। ਇੱਧਰਲੇ ਪਾਸੇ ਤਾਂ ਤੁਸੀਂ ਦੇਖ ਰਹੇ ਹੋ ਵੀ ਪਾਣੀ ਚੱਲ ਰਿਹਾ, ਪਰ ਬਹੁਤ ਅੱਗੇ ਕੇਲੀ ਫਸੀ ਵੀ ਆ। ਪਰ ਇਦੋਂ ਪਿਛਲੀ ਅਸੀਂ ਤੁਹਾਨੂੰ ਤਸਵੀਰ ਦਿਖਾਉਣੇ ਆ। ਕੱਲ ਹਿੰਮਤਪੁਰੇ ਪਿੰਡ ਤੋਂ ਵੀ ਤਸਵੀਰਾਂ ਆਈਆਂ ਸੀ ਤੇ ਸਰਕਾਰ ਦੀ ਤੁਹਾਨੂੰ ਇੱਕ ਵੱਡੀ ਨਲਾਇਕੀ ਦਿਖਾਉਣੇ ਆ। ਆਹ ਦੇਖ ਲਓ, ਆ ਗਈ ਭਗਵੰਤ ਮਾਨ ਸਰਕਾਰ ਤੇ ਭਗਵੰਤ ਮਾਨ ਸਰਕਾਰ ਨੇ ਜਿਹੜੀ ਸਫਾਈ ਕਰਾਈ ਵੀ ਹੈ, ਤੁਸੀਂ ਸਫਾਈ ਦੇਖ ਸਕਦੇ ਹੋ। ਇਹ ਇੱਥੇ ਐਮਐਲਏ ਸ਼ਾਇਦ ਮਨਜੀਤ ਸਿੰਘ ਬਿਲਾਸਪੁਰ ਨੇ, ਨਿਹਾਲ ਸਿੰਘ ਵਾਲਾ ਹਲਕਾ ਪੈਂਦਾ ਗਾ। ਤੇ ਸਰਕਾਰ ਦਾ ਜਿਹੜਾ ਤੁਸੀਂ ਸਫਾਈ ਦੇ ਪ੍ਰਬੰਧ ਆ ਜਾਂ ਬਾਰਿਸ਼ਾਂ ਦੇ ਵਿੱਚ ਜਿਹੜੀਆਂ ਡਰੇਨਾਂ ਦੀਆਂ, ਨਾਲਿਆਂ ਦੀਆਂ ਸਫਾਈਆਂ ਹੋਣੀਆਂ ਸੀ, ਉਹ ਕਿਹੋ ਜਿਹੀਆਂ ਸਫਾਈਆਂ ਹੋਈਆਂ ਗਈਆਂ ਤੁਸੀਂ ਦੇਖ ਸਕਦੇ ਹੋ। ਕਿੱਡੀ ਵੱਡੀ ਅਣਗਹਿਲੀ ਕੀਤੀ ਹੋਈ ਆ ਸਰਕਾਰ ਨੇ। ਤੇ ਵੱਡੇ ਵੱਡੇ ਜਿਹੜੇ ਭਾਸ਼ਣ ਦਿੱਤੇ ਜਾਂਦੇ ਆ, ਮਾਨ ਸਾਹਿਬ ਅੱਜ ਵੀ ਕਹਿ ਰਹੇ ਸੀ ਵੀ ਜਿਹੜਾ ਮੇਰਾ ਹੈਲੀਕਾਪਟਰ ਆ ਉਹ ਲੋਕਾਂ ਦੇ ਲਈ ਆ, ਪਰ ਜਿਹੜੀ ਚੀਜ਼ ਅਸੀਂ ਪਹਿਲਾਂ ਕਰ ਸਕਦੇ ਸੀ ਉਹ ਕਿਉਂ ਨਹੀਂ ਕੀਤੀ? ਕੀ ਇੱਥੋਂ ਦਾ ਐਮਐਲਏ, ਇੱਥੋਂ ਦਾ ਪ੍ਰਸ਼ਾਸਨ ਮੋਗੇ ਦਾ ਤੇ ਮੁੱਖ ਮੰਤਰੀ ਪੰਜਾਬ ਦਾ ਕੀ ਜਵਾਬ ਦਊਗਾ? ਤੇ ਇਹੀ ਹਾਲ ਸਾਰੇ ਪੰਜਾਬ ਦੇ ਚੋਇਆਂ ਦਾ, ਸਾਰੀਆਂ ਡਰੇਨਾਂ ਦਾ, ਸਾਰੇ ਨਾਲਿਆਂ ਦਾ ਗਾ, ਸੇਮ ਨਾਲਿਆਂ ਦਾ ਹੀ ਹਾਲ ਆ। ਤੇ ਇੱਧਰਲੇ ਪਾਸੇ ਦੇਖ ਲਓ ਤੇ ਅਗਲੇ ਪਾਸੇ ਵੀ ਜੇ ਤੁਸੀਂ ਜ਼ੂਮ ਕਰਕੇ ਤੁਹਾਨੂੰ ਦਿਖਾਵਾਂਗੇ, ਉਹ ਬਹੁਤ ਅੱਗੇ ਜੇ ਤੁਸੀਂ ਦੇਖ ਸਕਦੇ ਹੋ, ਉੱਥੇ ਵੀ ਇਹੀ ਜਿਹੜੀ ਕੇਲੀ ਫਸੀ ਹੋਈ ਆ, ਕੋਈ ਵੀ ਸਫਾਈ ਨਹੀਂ ਕੀਤੀ ਹੋਈ। ਲੋਕ ਵੀ ਇੱਥੇ ਸਾਨੂੰ ਮਿਲੇ ਸੀ। ਇੱਥੇ ਇੱਕ ਅੱਡਾ ਵੀ ਆ, ਤੁਹਾਨੂੰ ਦਿਖਾ ਦਿੰਨੇ ਆ। ਇੱਧਰਲੇ ਪਾਸੇ ਤਖਤੂਪੁਰਾ ਪਿੰਡ ਆ, ਇੱਧਰਲੇ ਪਾਸੇ ਸੈਦੋ ਪਿੰਡ ਆ ਤੇ ਇੱਥੇ ਇਹ ਅੱਡਾ ਗਾ ਯਾਦਗਾਰ, ਕੀ ਲਿਖਿਆ ਹੋਇਆ?
ਯਾਦਗਾਰ ਸਰਦਾਰ
ਭੰਗਾ ਸਿੰਘ ਧਾਲੀਵਾਲ, ਪਿੰਡ ਤਖਤੂਪੁਰਾ। ਸੋ ਇੱਥੇ ਅੱਡਾ ਗਾ, ਇੱਕ ਖੂਹ ਆ। ਸੋ ਇਹ ਤਖਤੂਪੁਰੇ ਤੇ ਸੈਦੋ ਨੂੰ ਇਹ ਜਿਹੜਾ ਪੁਲ ਆ ਇਹ ਜੋੜਦਾ ਗਾ। ਪਰ ਜਿਹੜੀ ਸਰਕਾਰ ਦੀ ਨਲਾਇਕੀ ਤੁਸੀਂ ਵੱਡੇ ਤੌਰ ਦੇ ਉੱਤੇ ਦੇਖ ਸਕਦੇ ਹੋ ਤੇ ਇਹੋ ਜਿਹੀ ਨਲਾਇਕੀ ਬਹੁਤ ਸਾਰੇ ਭਰਾ ਖਾਸ ਕਰਕੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ, ਉਹ ਇਹ ਕਹਿ ਰਹੇ ਨੇ ਵੀ ਇਹ ਕੁਦਰਤੀ ਕਰੋਪੀ ਆ। ਠੀਕ ਹੈ, ਇਹ ਕੁਦਰਤੀ ਕਰੋਪੀ ਆ, ਪਰ ਜਿਹੜੇ ਅਰੇਂਜਮੈਂਟ ਸਰਕਾਰ ਨੂੰ ਪਹਿਲਾਂ ਕਰਨੇ ਚਾਹੀਦੇ ਸੀ ਉਹ ਕਿਉਂ ਨਹੀਂ ਕੀਤੇ ਗਏ? ਕੀ ਇਹਨਾਂ ਗੱਲਾਂ ਦਾ ਕੋਈ ਮੰਤਰੀ, ਕੋਈ ਐਮਐਲਏ, ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਮੁੱਖ ਮੰਤਰੀ ਕੋਈ ਜਵਾਬ ਦਊਗਾ? ਕੀ ਇਹਨਾਂ ਗੱਲਾਂ ਦਾ ਜਵਾਬ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਸਿੱਖਿਆ ਕ੍ਰਾਂਤੀ ਦੇ ਜਿਹੜੇ ਦੂਤ ਨੇ ਮਨੀਸ਼ ਸਿਸੋਦੀਆ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਵੀ ਇਹ ਦੋ ਤਿੰਨ ਲੀਡਰ ਨੇ ਜਿਹੜੇ ਸਾਰੇ ਪੰਜਾਬ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਚਲਾਉਂਦੇ ਆ, ਜਾਂ ਕੋਈ ਵੀ ਐਮਪੀ, ਮੈਂਬਰ ਆਫ ਪਾਰਲੀਮੈਂਟ, ਚਾਹੇ ਉਹ ਰਾਜ ਸਭਾ ਦਾ ਹੋਵੇ, ਚਾਹੇ ਉਹ ਪਾਰਲੀਮੈਂਟ ਦੇ ਵਿੱਚ ਇੱਧਰਲੇ ਪਾਸੇ ਲੋਕ ਸਭਾ ਦਾ ਹੋਵੇ, ਉਹ ਕੋਈ ਜਵਾਬ ਦਊਗਾ ਵੀ ਆਹ ਸਫਾਈ ਕਿਉਂ ਨਹੀਂ ਕਰਾਈ ਗਈ? ਖਾਸ ਕਰਕੇ ਜੇ ਅਸੀਂ ਵਿਰੋਧੀ ਧਿਰਾਂ ਦੀ ਗੱਲ ਕਰਦੇ ਹਾਂ, ਕੋਈ ਅਕਾਲੀ ਲੀਡਰ, ਕੋਈ ਕਾਂਗਰਸੀ ਲੀਡਰ, ਕੋਈ ਬੀਜੇਪੀ ਦਾ ਲੀਡਰ, ਕੀ ਉਹਨੇ ਅੱਜ ਤੱਕ ਇਹ ਪੰਜਾਬ ਨੂੰ ਵੱਡਾ ਸਵਾਲ ਕੀਤਾ ਗਾ ਵੀ ਜਿਹੜੀ ਤਿਆਰੀ ਪਹਿਲਾਂ ਹੋਣੀ ਚਾਹੀਦੀ ਸੀ? ਸਰਦੂਲਗੜ੍ਹ ਏਰੀਆ ਦੇਖ ਲਓ ਜੀ ਤੁਸੀਂ, ਮਾਨਸਾ ਜ਼ਿਲ੍ਹਾ ਪੈ ਜਾਂਦਾ, ਬੁਢਲਾਡਾ ਏਰੀਆ ਦੇਖ ਲਓ, ਫਿਰ ਤੁਸੀਂ ਸੰਗਰੂਰ ਜ਼ਿਲ੍ਹਾ ਦੇਖ ਲਓ, ਖੁਦ ਮੁੱਖ ਮੰਤਰੀ ਦੇ ਪਿੰਡਾਂ ਦੇ ਉੱਪਰਲੇ ਪਾਸੇ ਦਾ ਏਰੀਆ ਦੇਖ ਲਓ, ਫਿਰ ਤੁਸੀਂ ਮੋਗਾ ਏਰੀਆ ਦੇਖ ਲਓ।
ਕੀ ਸਫਾਈਆਂ ਹੋਈਆਂ ਗੀਆਂ? ਤਰਨ ਤਾਰਨ ਜਾ ਕੇ ਦੇਖ ਲਓ, ਫਿਰੋਜ਼ਪੁਰ ਜਾ ਕੇ ਦੇਖ ਲਓ, ਇਧਰਲੇ ਪਾਸੇ ਸੁਲਤਾਨਪੁਰ ਲੋਧੀ ਦੇਖ ਲਓ। ਜਿਹੜੀਆਂ ਸਫਾਈਆਂ ਜਿਹੜੇ ਠੀਕ ਆ ਕੁਦਰਤੀ ਕਰੋਪੀ ਆ, ਪਰ ਜਿਹੜੇ ਅਰੇਂਜਮੈਂਟ ਹੋਣੇ ਚਾਹੀਦੇ ਸੀ, ਕੀ ਉਹ ਹੋਏ ਆ ਜਾਂ ਨਹੀਂ ਹੋਏ? ਕੀ ਇਹਨਾਂ ਗੱਲਾਂ ਦਾ ਮੁੱਖ ਮੰਤਰੀ ਭਗਵੰਤ ਮਾਨ ਜਵਾਬ ਦੇਣਗੇ ਜਾਂ ਫਿਰ ਉਹ ਸਿਰਫ ਉਹੀ ਟੋਟਕੇ, ਉਹੀ ਚੁਟਕਲੇਬਾਜ਼ੀ ਚੱਲੂਗੀ? ਤੇ ਖਾਸ ਤੌਰ ਦੇ ਉੱਤੇ ਜਿਹੜੇ ਇੱਥੋਂ ਦੇ ਵਿਧਾਇਕ ਨੇ, ਉਹਨਾਂ ਨੂੰ ਇਹ ਵੱਡਾ ਸਵਾਲ ਆ ਕਿ ਤੁਸੀਂ ਇਹ ਜਿਹੜੀ ਸਫਾਈ ਕਰਾਉਣੀ ਸੀਗੀ ਜਾਂ ਪ੍ਰਸ਼ਾਸਨ ਨੂੰ ਇਹ ਦੱਸਣਾ ਸੀ ਵੀ ਭਾਈ ਬਾਰਿਸ਼ਾਂ ਦਾ ਮੌਸਮ ਆ ਗਿਆ, ਤੇ ਲੋਕ ਚੀਕ ਚੀਕ ਕੇ ਪਿੰਡਾਂ ਦੇ ਦੱਸ ਰਹੇ ਆ ਵੀ ਕਿੰਨੇ ਸਾਲ ਜਾਂ ਕਿੰਨੇ ਦਹਾਕੇ ਹੋ ਗਏ ਇਹ ਨਾਲਿਆਂ ਦੀ, ਇਹ ਡਰੇਨਾਂ ਦੀ ਕੋਈ ਸਫਾਈ ਨਹੀਂ ਹੋਈ। ਸੋ ਇਹ ਨਾਲਿਆਂ ਤੇ ਡਰੇਨਾਂ ਕਰਕੇ ਅੱਗੇ ਰਜਵਾਹੇ ਜਾਂ ਇਹ ਨਾਲੇ ਜਾਂ ਡਰੇਨਾਂ ਖੁਦ ਹੀ ਟੁੱਟ ਰਹੇ ਆ ਤੇ ਜਿਹੜੀ ਇਹ ਫਸਲਾਂ ਅਸੀਂ ਬਚਾ ਸਕਦੇ ਸੀ, ਇਹ ਵੀ ਕਿਤੇ ਨਾ ਕਿਤੇ ਖਰਾਬ ਹੋ ਰਹੀਆਂ ਤੇ ਲੋਕਾਂ ਦੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਵੜ ਰਿਹਾ ਹੈਗਾ।